ਗਰਮੀਆਂ ਦੇ ਵਿੱਚ ਇੱਕ ਹਮੇਸ਼ਾ ਕੋਈ ਨਾ ਕੋਈ ਜੋ ਵੀ ਮਿਲਦਾ, ਉਹ ਇਹੀ ਸੁਣਦਾ ਵੀ ਭੁੱਖ ਨਹੀਂ ਲੱਗਦੀ, ਪਾਣੀ ਇੰਨਾ ਪੀਤਾ ਜਾਂਦਾ, ਲਿਕੁਇਡ ਇਨਟੇਕ ਇੰਨਾ ਵੱਧ ਜਾਂਦਾ। ਕਿ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਦੇ ਨਾਲ ਵੀ ਨੁਕਸਾਨ ਹੋ ਸਕਦਾ?
ਗਰਮੀਆਂ 'ਚ ਡੈਫੀਨੇਟਲੀ ਤੁਹਾਨੂੰ ਜ਼ਿਆਦਾ ਪਿਆਸ ਲੱਗਦੀ ਹੈ, ਤੁਸੀਂ ਲਿਕੁਇਡ ਇਨਟੇਕ ਵੀ ਆਪਣਾ ਜ਼ਿਆਦਾ ਰੱਖ ਸਕਦੇ ਹੋ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਇਹ ਇਸ ਤਰ੍ਹਾਂ ਦਾ ਕੋਈ ਪੈਰਾਮੀਟਰ ਨਹੀਂ ਹੈ ਕਿ ਤੁਸੀਂ ਇੰਨੇ ਇਨਟੇਕ ਲਓ, ਇੰਨੇ ਲੀਟਰ ਲਓ। ਉਹ ਤਾਂ ਤੁਹਾਡਾ ਸਾਰਾ ਡਿਪੈਂਡ ਕਰਦਾ ਤੁਹਾਡੇ ਯੂਰਿਨ ਆਊਟਪੁੱਟ 'ਤੇ ਕਿੰਨਾ, ਤੁਹਾਡੀ ਕੰਡੀਸ਼ਨ 'ਤੇ ਕੀ ਹੈ। ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਕਿਡਨੀ ਜਿਹਨੂੰ ਪ੍ਰੋਬਲਮ ਹੈ, ਉਹਨੂੰ ਅਸੀਂ ਕਹਿੰਦੇ ਕਿ ਉਹਨੂੰ ਆਪਣੇ ਜਿਹੜਾ ਲਿਕੁਇਡ ਇਨਟੇਕ ਹੁੰਦਾ, ਪਾਣੀ ਦੀ ਮਾਤਰਾ ਆਪਣੇ ਹਿਸਾਬ ਨਾਲ ਲੈਣੀ ਪੈਂਦੀ ਹੈ ਕਿ ਉਹਦਾ ਯੂਰਿਨ ਆਊਟਪੁੱਟ ਕਿੰਨਾ ਆ ਰਿਹਾ। ਜਿਹੜੇ ਮਈ ਜੂਨ ਦੇ ਮਹੀਨੇ ਆ, ਇਹਨਾਂ ਵਿੱਚ ਗਰਮੀ ਵੱਧ ਜਾਂਦੀ ਹੈ। ਇਹਦੇ ਕਾਰਨ ਲੋਕਾਂ ਨੂੰ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ, ਡੀਹਾਈਡਰੇਸ਼ਨ ਦੀ ਆਉਂਦੀ ਹੈ। ਜਿਵੇਂ ਲੋਕਾਂ ਨੂੰ ਜਿਵੇਂ ਹੁੰਦਾ ਗਰਮੀ 'ਚ ਘੁੰਮਦੇ ਹੁੰਦੇ ਆ, ਉਹਨਾਂ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ, ਉਹਨਾਂ ਤੋਂ ਪਸੀਨਾ ਜ਼ਿਆਦਾ ਆਉਂਦਾ, ਸਵੈਟਿੰਗ ਜ਼ਿਆਦਾ ਆਉਂਦੀ ਹੈ। ਜਾਂ ਕਿਸੇ ਜਗ੍ਹਾ ਆਊਟਡੋਰ ਐਕਟੀਵਿਟੀ ਕਰ ਰਹੇ ਹੋ, ਉਹ ਤੁਹਾਨੂੰ ਲਿਮਿਟ ਕਰਨੀ ਪੈਣੀ ਹੈ। ਉਹ ਤੁਸੀਂ ਜਾਂ ਤਾਂ ਸ਼ਾਮ ਦਾ ਟਾਈਮ ਰੱਖ ਲਓ ਜਾਂ ਅਰਲੀ ਮਾਰਨਿੰਗ ਦਾ ਰੱਖ ਲਓ, ਜਿਵੇਂ ਟੈਂਪਰੇਚਰ ਉਸ ਵੇਲੇ ਥੋੜ੍ਹੇ ਹਾਈ ਹੁੰਦੇ ਆ। ਜੇ ਤੁਸੀਂ ਇਹ ਸੋਚੋ ਕਿ ਇਹ ਐਕਟੀਵਿਟੀ ਮੈਂ ਦੁਪਹਿਰ ਨੂੰ ਕਰ ਲਾਂ, ਫਿਰ ਉਹ ਪੋਸੀਬਲ ਨਹੀਂ, ਉਹਦੇ ਨਾਲ ਤਾਂ ਫਿਰ ਕੰਪਲੀਕੇਸ਼ਨਸ ਆਉਂਦੀਆਂ। ਅੱਜ ਕੱਲ੍ਹ ਤਾਂ ਬੜੇ ਅੱਛੇ ਲਿਕੁਇਡਸ ਆ ਗਏ, ਜਿਵੇਂ ਆਪਾਂ ਕੋਕੋਨਟ ਵਾਟਰ ਲਈਏ, ਈਵਨ ਜੂਸਿਸ ਹੋ ਗਏ ਜਿਹੜੇ ਸਿਟਰਸ ਫਰੂਟ ਦੇ, ਖਾਸ ਕਰ ਜਿਹੜੇ ਹੁੰਦੇ ਨਿੰਬੂ ਦੇ ਹੁੰਦੇ ਆ, ਈਵਨ ਗੰਨੇ ਦਾ ਰਸ ਵੀ ਅੱਛਾ ਹੁੰਦਾ ਸਿਹਤ ਲਈ, ਕੋਈ ਇੰਨਾ ਮਾੜਾ ਨਹੀਂ ਹੁੰਦਾ।
ਚਾਹ ਜਿਹੜੀ ਹੈ, ਕਹਿ ਦਿੰਦੇ ਗਰਮੀ ਨੂੰ ਗਰਮੀ ਮਾਰਦੀ, ਤੇ ਚਾਹ ਵੀ ਨਾਰਮਲ ਰੂਟੀਨ ਵਾਈਜ਼?
ਨਾਰਮਲੀ ਰੂਟੀਨ ਵਾਈਜ਼ ਚਾਹ ਲਾ ਸਕਦੇ ਹੋ, ਪਰ ਇਹ ਨਹੀਂ ਕਿ ਤੁਸੀਂ, ਮੈਂ ਤੁਹਾਨੂੰ ਕਿਹਾ ਕਿ ਲਿਕੁਇਡ ਵਰਾਇਟੀ ਬੜੀ ਹੈ, ਲਿਕੁਇਡ ਤੁਸੀਂ ਚਾਹ ਵੀ ਲੈ ਸਕਦੇ ਹੋ, ਈਵਨ ਕੌਫੀ ਲੈ ਸਕਦੇ ਹੋ, ਪਰ ਇਹ ਵੇ ਕਿ ਹਰ ਚੀਜ਼ ਨੂੰ ਐਕਸੈਸ ਨਾ ਲਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਮਈ ਜੂਨ ਦੇ ਮਹੀਨੇ ਦੇ ਵਿੱਚ ਅੱਤ ਦੀ ਗਰਮੀ ਜਿਹੜੀ ਹੈ ਪੈਂਦੀ ਹੈ, ਮੌਸਮ ਵਿੱਚ ਵੱਡਾ ਚੇਂਜ ਵੀ ਦੇਖਣ ਨੂੰ ਮਿਲਿਆ, ਲੋਕ ਜਿਹੜੇ ਨੇ ਗਰਮੀ ਤੋਂ ਪਰੇਸ਼ਾਨ ਵੀ ਨੇ। ਤੇ ਜੇਕਰ ਗੱਲਬਾਤ ਕੀਤੀ ਜਾਵੇ ਤੁਹਾਡੇ ਇੰਟਰਨੈਟ ਤੇ ਚੱਲਦੀਆਂ ਹੋਈਆਂ ਚੀਜ਼ਾਂ ਦੀ, ਜੋ ਕਿ ਤੁਸੀਂ ਹਮੇਸ਼ਾ ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਇਹ ਚੀਜ਼ਾਂ ਜਿਹੜੀਆਂ ਨੇ ਬਾਡੀ ਲਈ ਸਹੀ ਹੁੰਦੀਆਂ ਨੇ, ਇੰਨੇ ਲੀਟਰ ਪਾਣੀ ਪੀਣਾ ਚਾਹੀਦਾ ਹੈ, ਇਹ ਫਰੂਟ ਖਾਓਗੇ ਤਾਂ ਤੁਹਾਡੀ ਬਾਡੀ 'ਚ ਗਰਮੀ ਨਹੀਂ ਆਏਗੀ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਕੇ ਬਿਲਕੁਲ ਪਰੇਸ਼ਾਨ ਵੀ ਹੁੰਦੇ ਹੋਵੋਗੇ, ਪਰ ਹਮੇਸ਼ਾ ਜਿਹੜੀ ਹੈ ਐਡਵਾਈਸ ਐਕਸਪਰਟਸ ਦੀ ਹੋਣੀ ਚਾਹੀਦੀ। ਸਾਡੇ ਨਾਲ ਡਾਕਟਰ ਅਮਿਤ ਬੈਰੀ ਮੌਜੂਦ ਨੇ, ਜੋ ਕਿ ਐਕਸ ਪ੍ਰੋਫੈਸਰ DMC ਤੋਂ ਨੇ, ਤਾਂ ਸਾਡੇ ਨਾਲ ਗੱਲਬਾਤ ਕਰਦੇ ਹਾਂ ਡਾਕਟਰ ਨਾਲ ਔਰ ਤੁਹਾਨੂੰ ਕਿਹੜੇ ਕਿਹੜੇ ਤੁਹਾਡੇ ਸਵਾਲ ਜਿਹੜੇ ਸ਼ਾਇਦ ਚੱਲਦੇ ਹੋਣਗੇ, ਉਹਦਾ ਜਵਾਬ ਤੁਹਾਨੂੰ ਇਸ ਇੰਟਰਵਿਊ ਦੇ ਵਿੱਚ ਮਿਲਣ ਵਾਲੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੇ ਕੁ ਪੇਸ਼ੈਂਟ ਜਿਹੜੇ ਨੇ ਪਰੇਸ਼ਾਨ ਹੋ ਕੇ ਤੁਹਾਡੇ ਕੋਲ ਪਹੁੰਚਦੇ ਨੇ ਤੇ ਪਹਿਲਾ ਚੀਜ਼ ਉਹ ਕੀ ਆ ਕੇ ਦੱਸਦੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਫੀਲ ਹੋ ਰਿਹਾ ਕਿ ਬਾਡੀ 'ਚ ਗਰਮੀ ਪੈਣੀ ਸ਼ੁਰੂ ਹੋਈ?
ਜਿਵੇਂ ਤੁਸੀਂ ਬਿਲਕੁਲ ਠੀਕ ਬੋਲਿਆ ਕਿ ਇਹ ਜਿਹੜੇ ਮਈ ਜੂਨ ਦੇ ਮਹੀਨੇ ਆ, ਇਹਨਾਂ ਵਿੱਚ ਗਰਮੀ ਵੱਧ ਜਾਂਦੀ ਹੈ। ਇਹਦੇ ਕਾਰਨ ਲੋਕਾਂ ਨੂੰ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ, ਡੀਹਾਈਡਰੇਸ਼ਨ ਦੀ ਆਉਂਦੀ ਹੈ। ਜਿਵੇਂ ਲੋਕਾਂ ਨੂੰ ਜਿਵੇਂ ਹੁੰਦਾ ਗਰਮੀ 'ਚ ਘੁੰਮਦੇ ਹੁੰਦੇ ਆ, ਉਹਨਾਂ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ, ਉਹਨਾਂ ਤੋਂ ਪਸੀਨਾ ਜ਼ਿਆਦਾ ਆਉਂਦਾ, ਸਵੈਟਿੰਗ ਜ਼ਿਆਦਾ ਆਉਂਦੀ ਹੈ, ਉਹਦੇ ਨਾਲ ਡੀਹਾਈਡਰੇਸ਼ਨ ਦੇ ਸਿੰਪਟਮਸ ਹੁੰਦੇ ਆ। ਡੀਹਾਈਡਰੇਸ਼ਨ ਦੇ ਸਿੰਪਟਮ ਇਸ ਤਰ੍ਹਾਂ ਹੁੰਦੇ ਕਿ ਇੱਕ ਤਾਂ ਬੰਦੇ ਨੂੰ ਪਿਆਸ ਬੜੀ ਲੱਗਦੀ ਹੈ, ਦੂਸਰਾ ਉਹਨੂੰ ਕਈ ਪਹਿਲੇ ਤਾਂ ਇਨੀਸ਼ੀਅਲ ਸਟੇਜ ਵਿੱਚ ਬਹੁਤ ਸਵੈਟਿੰਗ ਹੁੰਦੀ ਹੈ, ਤੀਸਰਾ ਉਹਨੂੰ ਜਿਹੜਾ ਹੁੰਦਾ ਥੋੜ੍ਹੀ ਜਿਹੀ ਜਿਵੇਂ ਕਹਿੰਦੇ ਚੱਕਰ ਆਉਣੇ ਸ਼ੁਰੂ ਹੋ ਜਾਂਦੇ, ਕਨਫਿਊਜ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਇਲਾਵਾ ਅਗਰ ਜ਼ਿਆਦਾ ਸੀਰੀਅਸ ਸਟੇਜ ਹੋਏ, ਫਿਰ ਉਹਦੇ ਵਿੱਚ ਕਈ ਵਾਰ ਪੇਸ਼ੈਂਟ ਬੇਹੋਸ਼ ਵੀ ਹੋ ਸਕਦਾ। ਸਾਡੇ ਕੋਲ ਜਿਹੜੇ ਨੋਰਮਲੀ ਪੇਸ਼ੈਂਟ ਆਉਂਦੇ ਆ, ਉਹ ਆਉਂਦੇ ਸਟੇਜ 2 ਜਾਂ 3 'ਚ, ਜਿਵੇਂ ਪੇਸ਼ੈਂਟ ਨੂੰ ਚੱਕਰ ਆਉਣੇ ਸ਼ੁਰੂ ਹੋ ਰਹੇ ਆ ਜਾਂ ਪੇਸ਼ੈਂਟ ਨੂੰ ਵੀਕਨੈਸ ਆ ਰਹੀ ਹੈ ਜਾਂ ਪੇਸ਼ੈਂਟ ਨੂੰ ਅਗਰ ਅਲਟੀਮੇਟਲੀ ਕਈ ਵਾਰ ਤਾਂ ਸਾਡੇ ਕੋਲ ਹੋਸਪਿਟਲ 'ਚ ਪੇਸ਼ੈਂਟ ਬੇਹੋਸ਼ ਹੋ ਕੇ ਵੀ ਆ ਜਾਂਦੇ ਆ।
ਸਭ ਤੋਂ ਕਹਿ ਲਓ ਵੀ ਫਸਟ ਏਡ ਉਹਨਾਂ ਦੀ ਕੀ ਹੁੰਦੀ? ਕਿਉਂਕਿ ਬੇਹੋਸ਼ ਕਈ ਵਾਰੀ ਘਰ ਵੀ ਬੰਦੇ ਹੋ ਜਾਂਦੇ, ਉਹਨਾਂ ਦੇਰ ਤੱਕ ਨਹੀਂ ਪਹੁੰਚ ਰਹੇ ਤੁਹਾਡੇ ਕੋਲ, ਤਾਂ ਉਹ ਕਿਵੇਂ ਟਰੀਟ ਕਰ ਸਕਦੇ? ਕਿਉਂਕਿ ਕਈ ਲੋਕਾਂ ਨੂੰ ਇੱਦਾਂ ਲੱਗਦਾ ਵੀ ਪਾਣੀ ਦੇ ਛਿੱਟੇ ਮਾਰਨੇ ਸ਼ੁਰੂ ਕਰ ਦਿਓ, ਹੱਥ ਪੈਰ ਮਲਣੇ ਸ਼ੁਰੂ ਕਰ ਦਿੱਤੇ ਜਾਂਦੇ।
ਜਿਹੜੇ ਇਹੋ ਜਿਹੇ ਪੇਸ਼ੈਂਟ ਹੁੰਦੇ ਜਿਹੜੇ ਬੇਹੋਸ਼ ਹੋ ਕੇ ਆਉਂਦੇ, ਉਹਨਾਂ ਨੂੰ ਆਪਾਂ ਹੀਟ ਸਟ੍ਰੋਕ ਇੰਡਿਊਸ ਕੋਮਾ ਕਹਿੰਦੇ ਆ। ਜਿਹੜਾ ਕੋਮਾ ਹੁੰਦਾ, ਉਹਦੇ ਵਿੱਚ ਸਭ ਤੋਂ ਪਹਿਲੇ ਹੁੰਦਾ ਕਿ ਉਹਨਾਂ ਦਾ ਟੈਂਪਰੇਚਰ ਜਿਹੜਾ ਬਹੁਤ ਇਸ ਵੇਲੇ ਗਰਮ ਹੋਇਆ ਹੁੰਦਾ। ਉਹਨਾਂ ਨੂੰ ਆਪਾਂ ਕਹਿੰਦੇ ਰੈੱਡ ਹੋਟ ਡਰਾਈ ਸਕਿਨ। ਉਹਨਾਂ ਦੀ ਸਕਿਨ ਬਿਲਕੁਲ ਗਰਮ ਹੁੰਦੀ ਹੈ ਅਤੇ ਬਿਲਕੁਲ ਡਰਾਈ ਹੁੰਦੀ ਹੈ, ਕੋਈ ਸਵੈਟਿੰਗ ਨਹੀਂ ਹੋ ਰਹੀ ਹੁੰਦੀ ਅਤੇ ਬਿਲਕੁਲ ਹੀ ਜਿਵੇਂ ਹੁੰਦਾ ਨਾ ਸੁੱਕੀ ਜਿਹੀ ਸਕਿਨ ਹੁੰਦੀ ਹੈ। ਇਸ ਵੀ ਸਭ ਤੋਂ ਪਹਿਲਾਂ ਸਾਡਾ ਮੈਥਡ ਹੁੰਦਾ ਕਿ ਉਹਦਾ ਟੈਂਪਰੇਚਰ ਜਿਹੜਾ ਉਹਨੂੰ ਆਪਾਂ ਥੋੜ੍ਹਾ ਜਿਹਾ ਅਪ ਲੈ ਕੇ ਆਈਏ। ਉਹ ਅਪ ਲੈ ਕੇ ਆਉਣ ਲਈ ਸਾਨੂੰ ਉਹ ਤਾਂ ਚਾਹੀਦਾ ਕਿ ਉਹਨੂੰ ਜਿਹੜਾ ਸਰਾਊਂਡਿੰਗਸ ਹੈ ਪੇਸ਼ੈਂਟ ਦੀਆਂ, ਉਹ ਥੋੜ੍ਹੀ ਠੰਡੀ ਕਰ ਦਈਏ। ਉਹਦੇ ਕਈ ਵਾਰ ਆਪਾਂ ਆਈਸ ਪੈਕਸ ਵੀ ਯੂਜ਼ ਕਰਦੇ ਹਾਂ ਤਾਂ ਕਿ ਉਹਦੇ ਸਰੀਰ 'ਚ ਲਗਾ ਦਈਏ, ਗਿੱਲੇ ਕੱਪੜੇ ਉਹਨੂੰ ਪਾ ਦਿੰਦੇ ਹਾਂ, ਥੋੜ੍ਹੇ ਟੋਵਲਸ ਯੂਜ਼ ਕਰ ਸਕਦੇ ਹਾਂ ਜਿਹੜਾ ਆਈਸ ਵਾਲੇ ਨਾਲ ਆਈਸ ਨਾਲ ਰੱਖ ਕੇ, ਤਾਂ ਕਿ ਉਹਦਾ ਬੋਡੀ ਟੈਂਪਰੇਚਰ ਅਪ ਆਏ। ਉਹਦੇ ਇਲਾਵਾ ਉਹਦਾ ਟੈਂਪਰੇਚਰ ਆਪਾਂ ਵਧਾ ਤਾ, ਉਹਦੇ ਬਾਅਦ ਸਾਡਾ ਸੈਕਿੰਡ ਏਮ ਹੁੰਦਾ ਕਿ ਉਹਦਾ ਹਾਈਡਰੇਸ਼ਨ ਪ੍ਰੋਪਰ ਰੱਖੀਏ। ਉਹਨੂੰ ਕਈ ਵਾਰ ਸਾਨੂੰ ਅਗਰ ਪੇਸ਼ੈਂਟ ਖਾਸ ਪੀ ਸਕਦਾ, ਫਿਰ ਤਾਂ ਆਪਾਂ ਲਿਕੁਇਡ ਇਨਟੇਕ ਉਹਦਾ ਮੂੰਹ ਨਾਲ ਹੀ ਦੇ ਸਕਦੇ ਹਾਂ, ਪਰ ਕਈ ਵਾਰ ਜਿਵੇਂ ਕੋਮਾ 'ਚ ਪੇਸ਼ੈਂਟ ਆਉਂਦਾ, ਉਹਨੂੰ ਫਿਰ ਸਾਨੂੰ ਆਈਵੀ ਫਲੂਇਡ ਲਗਾਉਣੇ ਪੈਂਦੇ ਆ। ਇਹਦੇ ਇਲਾਵਾ ਪੇਸ਼ੈਂਟ ਦੇ ਬਾਕੀ ਸਭ ਕੰਪਲੀਕੇਸ਼ਨਸ ਵੀ ਆ ਜਾਂਦੀਆਂ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕਈ ਵਾਰ ਕੋਮਾ ਵਿੱਚ ਪੇਸ਼ੈਂਟ ਕਈ ਵਾਰ ਦੌਰੇ ਵੀ ਪੈ ਜਾਂਦੇ ਆ ਜਾਂ ਕੁਛ ਹੋਰ ਵੀ ਕੋਈ ਜਿਹੜੀ ਕੰਪਲੀਕੇਸ਼ਨਸ ਹੁੰਦੀਆਂ, ਉਹਦੇ ਅਕੋਰਡਿੰਗਲੀ ਆਪਾਂ ਟਰੀਟਮੈਂਟ ਦਿੰਦੇ ਹਾਂ।
ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਮਾਈਂਡ ਆਫ ਸਟੇਟ ਜਿਹੜਾ ਕਨਫਿਊਜ਼ ਰਹਿਣਾ ਸ਼ੁਰੂ ਹੋ ਜਾਂਦਾ, ਡਿਜ਼ੀਨੈਸ ਫੀਲ ਹੁੰਦੀ ਹੈ ਤੇ ਮਤਲਬ ਅਗਰ ਕੋਈ ਵਿਅਕਤੀ ਬੈਠਾ ਤਾਂ ਉਹ ਇੱਕਦਮ ਗੁੰਮ ਹੋ ਜਾਂਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਗਰਮੀ ਦੀ ਜ਼ਿਆਦਾ ਵਧਣ ਦੇ ਕਰਕੇ ਹੀ ਸਿਰਫ ਦੇਖਣ ਨੂੰ ਮਿਲਦੀਆਂ।
ਬਿਲਕੁਲ, ਜੋ ਪੇਸ਼ੈਂਟ ਹੁੰਦਾ ਇਹ ਉਹਨਾਂ ਲੋਕਾਂ 'ਚ ਜ਼ਿਆਦਾ ਹੁੰਦਾ ਜਿਹੜੇ ਗਰਮੀ 'ਚ ਐਕਸਪੋਜ਼ ਹੁੰਦੇ, ਜਿਹੜੇ ਸਮਝ ਲਓ ਕਿ ਇਹ ਜਿਵੇਂ ਹੁੰਦਾ ਦੁਪਹਿਰ ਦਾ ਟਾਈਮ ਹੈ, ਜ਼ਿਆਦਾ ਬਾਹਰ ਐਕਟੀਵਿਟੀਜ਼ ਕਰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਉਹਨਾਂ ਨੂੰ ਪਹਿਲੇ ਸਵੈਟਿੰਗ ਬੜੀ ਹੁੰਦੀ ਹੈ, ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਆਪਣੀ ਸੈਂਸੇਸ਼ਨ ਆਉਂਦੀ ਕਿ ਸਾਨੂੰ ਪਿਆਸ ਬੜੀ ਲੱਗ ਰਹੀ ਹੈ। ਉਹ ਸਟੇਜ ਅਗਰ ਇਗਨੋਰ ਕਰ ਦਿੰਦੇ ਆ, ਨਹੀਂ ਤਾਂ ਇਸ ਸਟੇਜ ਵਿੱਚ ਆਪਾਂ ਕੰਟਰੋਲ ਕਰ ਸਕਦੇ ਹਾਂ। ਅਗਰ ਉਹੀ ਪੇਸ਼ੈਂਟ ਆਪਣੀ ਹਾਈਡਰੇਸ਼ਨ ਪ੍ਰੋਪਰ ਕਰ ਲਏ, ਲਿਕੁਇਡ ਇਨਟੇਕ ਲੈ ਲੇ, ਥੋੜ੍ਹਾ ਆਪਣੇ ਆਪ ਨੂੰ ਕਿਸੇ ਠੰਡੀ ਜਗ੍ਹਾ ਥੋੜ੍ਹੀ ਦੇਰ ਬੈਠ ਜਾਏ ਤਾਂ ਕਿ ਉਹਦਾ ਜਿਹੜੇ ਗਰਮੀ ਤੋਂ ਐਕਸਪੋਜ਼ਰ ਥੋੜ੍ਹੀ ਦੇਰ ਲਈ ਘੱਟ ਜਾਏ, ਉਹ ਆਪਣੇ ਆਪ ਨੂੰ ਬਚਾ ਸਕਦਾ। ਪਰ ਜੇ ਉਹ ਚੀਜ਼ਾਂ ਨਹੀਂ ਕਰਦਾ, ਫਿਰ ਡੈਫੀਨੇਟਲੀ ਉਹਨੂੰ ਫਿਰ ਡੀਹਾਈਡਰੇਸ਼ਨ ਦੇ ਕਾਰਨ, ਜਿਵੇਂ ਮੈਂ ਤੁਹਾਨੂੰ ਸਿੰਪਟਮ ਦੱਸਿਆ ਕਿ ਸਵੈਟਿੰਗ ਆ ਜਾਂਦੀ ਹੈ, ਨੋਜ਼ੀਆ, ਉਹਨੂੰ ਕਈ ਵਾਰ ਨੋਜ਼ੀਆ ਵੀ ਹੋ ਜਾਂਦਾ, ਵੋਮਿਟਿੰਗਸ ਵਗੈਰਾ ਫੀਲਿੰਗ ਆ ਜਾਂਦੀ ਹੈ ਔਰ ਹੈਡੇਕ ਹੁੰਦੀ ਹੈ। ਹੈਡੇਕ ਵੀ ਇੱਕ ਇੰਪੋਰਟੈਂਟ ਸਿੰਪਟਮ ਹੈ ਜਿਹੜਾ ਅਰਲੀ ਸਿੰਪਟਮ ਹੁੰਦਾ ਹੀਟ ਡੀਹਾਈਡਰੇਸ਼ਨ ਇੰਡਿਊਸਡ, ਜਿਹੜੀ ਹੀਟ ਨਾਲ ਇੰਡਿਊਸ ਹੁੰਦੀ ਆ। ਅਤੇ ਉਹਦੇ ਵਿੱਚ ਹੈਡੇਕ ਹੋ ਗਿਆ, ਨੋਜ਼ੀਆ, ਵੋਮਿਟਿੰਗ ਹੋ ਗਿਆ, ਸਾਡੇ ਬਾਕੀ dizziness, confusion and even seizures. So ਇਹ ਸਾਰੀ ਕੰਪਲੀਕੇਸ਼ਨ ਆ ਸਕਦੀਆਂ।
ਬੀਪੀ ਦਾ ਵੀ ਬਹੁਤ ਫਲਕਚੁਏਸ਼ਨ ਹੁੰਦਾ, ਕਈ ਵਾਰੀ ਬੀਪੀ ਲੋ ਤੇ ਬੀਪੀ ਹਾਈ ਦਾ ਵੀ ਬਹੁਤ ਜ਼ਿਆਦਾ ਪ੍ਰੋਬਲਮ ਸ਼ੁਰੂ ਹੋ ਜਾਂਦੀ ਗਰਮੀਆਂ 'ਚ।
ਜਿਹੜਾ ਨੋਰਮਲੀ ਗਰਮੀਆਂ 'ਚ ਹੁੰਦਾ, ਬੀਪੀ ਲੋ ਹੀ ਜਾਂਦਾ, ਕਿਉਂਕਿ ਇਨੀਸ਼ੀਅਲੀ ਦੇ ਵਿੱਚ ਜਦੋਂ ਪੇਸ਼ੈਂਟ ਗਰਮੀ 'ਚ ਘੁੰਮਦਾ ਹੈ, ਉਹਨੂੰ ਡੀਹਾਈਡਰੇਸ਼ਨ ਹੁੰਦੀ ਹੈ। ਡੀਹਾਈਡਰੇਸ਼ਨ ਨਾਲ ਪੇਸ਼ੈਂਟ ਹਾਈਪੋਟੈਂਸ਼ਨ, ਜਿਹਨੂੰ ਆਪਾਂ ਕਹਿੰਦੇ ਹਾਂ ਲੋ ਬੀਪੀ, ਉਹ ਸਟੇਜ ਵਿੱਚ ਚਲੇ ਜਾਂਦਾ। ਨੋਰਮਲੀ ਹੀਟ ਸਟ੍ਰੋਕ ਨਾਲ ਹਾਈਪੋਟੈਂਸ਼ਨ ਨਹੀਂ ਹੁੰਦੀ ਹੈ ਜਿਹੜੀ ਹੁੰਦੀ।
ਇਹ 'ਚ ਸਾਲਟ ਇਨਟੇਕ ਦਾ ਵੀ ਥੋੜ੍ਹਾ ਧਿਆਨ ਰੱਖਣਾ ਪੈਂਦਾ।
ਡੈਫੀਨੇਟਲੀ, ਜਿਹੜੇ ਅਗਰ ਤੁਸੀਂ ਆਈ ਆਪਾਂ ਕਹਿ ਰਹੇ ਹਾਂ ਕਿ liquid intake along with salt intake, ਇਹ ਦੋ ਚੀਜ਼ਾਂ ਸਾਨੂੰ ਧਿਆਨ ਰੱਖਣੀ ਚਾਹੀਦੀਆਂ ਜਦੋਂ ਆਪਣਾ ਅਗਰ ਆਪ ਨੂੰ ਆਪਾਂ ਬਚਾਉਣਾ ਚਾਹੁੰਦੇ ਹਾਂ।
ਜੀ, ਗਰਮੀਆਂ ਦੇ ਵਿੱਚ ਇੱਕ ਹਮੇਸ਼ਾ ਕੋਈ ਨਾ ਕੋਈ ਜੋ ਵੀ ਮਿਲਦਾ ਉਹ ਇਹੀ ਸੁਣਦਾ ਵੀ ਭੁੱਖ ਨਹੀਂ ਲੱਗਦੀ, ਪਾਣੀ ਇੰਨਾ ਪੀਤਾ ਜਾਂਦਾ, ਲਿਕੁਇਡ ਇਨਟੇਕ ਇੰਨਾ ਵੱਧ ਜਾਂਦਾ। ਕਿ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਦੇ ਨਾਲ ਵੀ ਨੁਕਸਾਨ ਹੋ ਸਕਦਾ?
ਦੇਖੋ, ਹੁਣ ਤਾਂ ਕਈ ਸਟੱਡੀਜ਼ ਵੀ ਆ ਗਈਆਂ, ਪਾਣੀ ਇਨਟੇਕ ਜ਼ਿਆਦਾ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਪਾਣੀ ਤਾਂ ਸਭ ਤੋਂ ਅੱਛੀ ਚੀਜ਼ ਹੈ ਜਿਹੜਾ ਹਿਊਮਨ ਕੋਈ ਵੀ ਬੰਦਾ ਲੈ ਸਕਦਾ। ਇਸ ਲਈ ਗਰਮੀਆਂ 'ਚ ਡੈਫੀਨੇਟਲੀ ਤੁਹਾਨੂੰ ਜ਼ਿਆਦਾ ਪਿਆਸ ਲੱਗਦੀ ਹੈ, ਤੁਸੀਂ ਲਿਕੁਇਡ ਇਨਟੇਕ ਵੀ ਆਪਣਾ ਜ਼ਿਆਦਾ ਰੱਖ ਸਕਦੇ ਹੋ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਇਹ ਇਸ ਤਰ੍ਹਾਂ ਦਾ ਕੋਈ ਪੈਰਾਮੀਟਰ ਨਹੀਂ ਹੈ ਕਿ ਤੁਸੀਂ ਇੰਨੇ ਇਨਟੇਕ ਲਓ, ਇੰਨੇ ਲੀਟਰ ਲਓ। ਉਹ ਤਾਂ ਤੁਹਾਡਾ ਸਾਰਾ ਡਿਪੈਂਡ ਕਰਦਾ ਤੁਹਾਡੇ ਯੂਰਿਨ ਆਊਟਪੁੱਟ 'ਤੇ ਕਿੰਨਾ, ਤੁਹਾਡੀ ਕੰਡੀਸ਼ਨ 'ਤੇ ਕੀ ਹੈ। ਜਿਵੇਂ ਕਈ ਪੇਸ਼ੈਂਟ ਹੁੰਦੇ ਜਿਹੜੇ ਬਿਲਕੁਲ ਨੋਰਮਲ ਹੈ, ਉਹਨਾਂ ਨੂੰ ਜਿਨ੍ਹਾਂ ਨੂੰ ਕੋਈ ਬਿਮਾਰੀ ਨਹੀਂ ਹੈ, ਆਪਾਂ ਤਾਂ ਉਹਨਾਂ ਨੂੰ ਗਰਮੀ 'ਚ ਐਡਵਾਈਸ ਕਰਨੇ ਕਿ ਤੁਸੀਂ ਲਿਕੁਇਡ ਇਨਟੇਕ ਜਿੰਨਾ ਵੱਧ ਤੋਂ ਵੱਧ ਲੈ ਸਕਦੇ ਹੋ। ਪਰ ਕਈ ਪੇਸ਼ੈਂਟ ਹੁੰਦੇ ਆ, ਜਿਵੇਂ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਕਿਡਨੀ ਜਿਹਨੂੰ ਪ੍ਰੋਬਲਮ ਹੈ, ਉਹਨੂੰ ਅਸੀਂ ਕਹਿੰਦੇ ਕਿ ਉਹਨੂੰ ਆਪਣੇ ਜਿਹੜਾ ਲਿਕੁਇਡ ਇਨਟੇਕ ਹੁੰਦਾ, ਪਾਣੀ ਦੀ ਮਾਤਰਾ ਆਪਣੇ ਹਿਸਾਬ ਨਾਲ ਲੈਣੀ ਪੈਂਦੀ ਹੈ ਕਿ ਉਹਦਾ ਯੂਰਿਨ ਆਊਟਪੁੱਟ ਕਿੰਨਾ ਆ ਰਿਹਾ, ਕਿਉਂਕਿ ਇਹੋ ਜਿਹੇ ਪੇਸ਼ੈਂਟ ਵਿੱਚ ਜ਼ਿਆਦਾ ਪਾਣੀ ਲੈਣ ਨਾਲ ਉਲਟਾ ਫਰਕ ਪੈ ਜਾਂਦਾ, ਉਹਨਾਂ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਅਤੇ depending upon the patient, normal ਅਗਰ ਪੇਸ਼ੈਂਟ ਨੂੰ ਕੋਈ ਬਿਮਾਰੀ ਨਹੀਂ ਹੈ, ਪੇਸ਼ੈਂਟ ਬਿਲਕੁਲ ਠੀਕ ਹੈ, ਕੋਈ ਹੈਲਦੀ ਹੈ, ਆਪਾਂ ਤਾਂ ਉਹਨੂੰ ਕਹਿੰਦੇ ਜਿੰਨਾ ਤੁਸੀਂ ਲਿਕੁਇਡ ਇਨਟੇਕ ਰੱਖੋ ਅੱਛਾ।
ਜੀ, ਗਰਮੀਆਂ ਦੇ ਵਿੱਚ ਜ਼ਿਆਦਾਤਰ ਐਕਸਰਸਾਈਜ਼ ਵੀ ਲੋਕ ਘਟਾ ਦਿੰਦੇ ਕਿ ਗਰਮੀ ਇੰਨੀ ਹੈ, ਆਲਰੇਡੀ ਸਵੈਟਿੰਗ ਹੋ ਰਹੀ ਹੈ, ਤਾਂ ਸਾਨੂੰ ਐਕਸਰਸਾਈਜ਼ ਦੀ ਜ਼ਰੂਰਤ ਨਹੀਂ ਹੈ। ਜਿਮਿੰਗ ਵੀ ਘੱਟ ਜਾਂਦੀ ਹੈ, ਵਾਕ ਵੀ ਲੋਕ ਘਟਾ ਦਿੰਦੇ ਆ, ਪਰ ਕਿਤੇ ਨਾ ਕਿਤੇ ਜਦੋਂ ਮੌਸਮ ਥੋੜ੍ਹਾ ਜਿਹਾ ਚੇਂਜ ਹੁੰਦਾ ਤਾਂ ਫਿਰ ਸ਼ਾਮੀ ਪਾਰਕ ਦੇ ਵਿੱਚ ਰੌਣਕ ਦੇਖਣ ਨੂੰ ਮਿਲਦੀ ਹੈ। ਕੀ ਐਕਸਰਸਾਈਜ਼ ਵੀ ਉਨੀ ਕੰਟੀਨਿਊਸ ਦੇ ਵਿੱਚ ਰੱਖਣੀ ਚਾਹੀਦੀ ਹੈ?
ਡੈਫੀਨੇਟਲੀ, ਬਸ ਤੁਹਾਨੂੰ ਦੋ ਚੀਜ਼ਾਂ ਦਾ ਪਰਹੇਜ਼ ਰੱਖਣਾ ਚਾਹੀਦਾ ਕਿ ਇੱਕ ਤਾਂ ਜਿਹੜੀ ਤੁਸੀਂ ਆਊਟਡੋਰ ਐਕਸਰਸਾਈਜ਼ ਕਰ ਰਹੇ ਹੋ, ਜਿਵੇਂ ਕਿਸੇ ਤੁਸੀਂ ਕਹੇ ਬਾਗ 'ਚ ਘੁੰਮ ਰਹੇ ਹੋ ਜਾਂ ਕਿਸੇ ਜਗ੍ਹਾ ਆਊਟਡੋਰ ਐਕਟੀਵਿਟੀ ਕਰ ਰਹੇ ਹੋ, ਉਹ ਤੁਹਾਨੂੰ ਲਿਮਿਟ ਕਰਨੀ ਪੈਣੀ ਹੈ। ਉਹ ਤੁਸੀਂ ਜਾਂ ਤਾਂ ਸ਼ਾਮ ਦਾ ਟਾਈਮ ਰੱਖ ਲਓ ਜਾਂ ਅਰਲੀ ਮੋਰਨਿੰਗ ਦਾ ਰੱਖ ਲਓ, ਜਿਵੇਂ ਟੈਂਪਰੇਚਰ ਉਸ ਵੇਲੇ ਥੋੜ੍ਹੇ ਹਾਈ ਹੁੰਦੇ ਆ। ਜੇ ਤੁਸੀਂ ਇਹ ਸੋਚੋ ਕਿ ਇਹ ਐਕਟੀਵਿਟੀ ਮੈਂ ਦੁਪਹਿਰ ਨੂੰ ਕਰ ਲਾਂ, ਫਿਰ ਉਹ ਪੋਸੀਬਲ ਨਹੀਂ, ਉਹਦੇ ਨਾਲ ਤਾਂ ਫਿਰ ਕੰਪਲੀਕੇਸ਼ਨਸ ਆਉਣ ਦੇ ਚਾਂਸ।
ਕਈ ਵਾਰੀ ਇੱਦਾਂ ਵੀ ਹੁੰਦਾ, ਜਦੋਂ ਬਾਹਰੋਂ ਗਰਮੀ 'ਚ ਆਓ ਤਾਂ ਪੇਰੈਂਟਸ ਵੀ ਕਹਿ ਦਿੰਦੇ ਆ, ਘਰ ਵੀ ਕੋਈ ਨਾ ਕੋਈ ਟੋਕ ਹੀ ਦਿੰਦਾ ਕਿ ਪਾਣੀ ਇੱਕਦਮ ਨਾ ਪੀਓ, ਗਰਮ ਸਰਦ ਹੋ ਜਾਏਗਾ। ਇਹ ਚੀਜ਼ ਦਾ ਵੀ?
ਇਸ ਤਰ੍ਹਾਂ ਨਹੀਂ ਹੁੰਦਾ, ਮਤਲਬ ਤੁਸੀਂ ਪਾਣੀ ਲੈ ਸਕਦੇ ਹੋ, ਇਹ ਤਾਂ ਬਸ ਜਿਹੜੇ ਬਜ਼ੁਰਗਾਂ ਦਾ ਖਿਆਲ ਹੈ, ਹਾਂ, ਕਿ ਤੁਸੀਂ ਪਾਣੀ ਹੁਣੇ ਨਾ ਲਓ।
ਮਿਥ ਬਣੀ, ਹਾਂਜੀ ਹਾਂਜੀ
ਹੁਣ ਜਿਹਨੂੰ ਪਿਆਸ ਲੱਗੀ ਹੈ ਉਹ ਬੇਹੋਸ਼ ਹੋਣ ਦੀ ਵੇਟ ਥੋੜ੍ਹਾ ਕਰੇਗਾ, ਉਹ ਤਾਂ ਕਹੇਗਾ ਕਿ ਜਿਹਨੂੰ ਪਿਆਸ ਲੱਗੀ, ਤੁਹਾਨੂੰ ਪਤਾ ਜਦੋਂ ਪਿਆਸ ਲੱਗਦੀ ਬੰਦੇ ਨੂੰ, ਉਹ ਤਾਂ ਫਿਰ ਜਦੋਂ ਮਿਲਦਾ ਤਾਂ ਫਿਰ ਉਸੇ ਵੇਲੇ ਪੀ ਲੈਂਦਾ।
ਬਿਲਕੁਲ
ਇਸ ਤਰ੍ਹਾਂ ਤਾਂ ਕੁਛ ਹੈ ਨਹੀਂ ਹੈ।
ਜੀ। ਡਾਕਟਰ, ਇੱਕ ਲਿਕੁਇਡ ਇਨਟੇਕਸ ਦੀ ਜੇ ਗੱਲਬਾਤ ਕੀਤੀ ਜਾ ਰਹੀ ਹੈ, ਪਾਣੀ ਦੀ ਹੋ ਗਿਆ, ਅੱਜ ਕੱਲ੍ਹ ਲੋਕ ਇੰਨੇ ਕੁ ਜ਼ਿਆਦਾ ਸਿਆਣੇ ਹੋ ਚੁੱਕੇ, ਹਰ ਇੱਕ ਚੀਜ਼ ਦਾ ਫਰੂਟ ਦਾ ਟਰਾਈ ਕਰਕੇ ਸਮੂਦੀਜ਼ ਬਣਾ ਲੈਂਦੇ ਆ, ਸ਼ੇਕਸ ਪੀਣਾ ਸ਼ੁਰੂ ਕਰ ਦਿੰਦੇ ਆ, ਲੱਸੀ ਨੂੰ ਬਹੁਤ ਜ਼ਿਆਦਾ ਇਨਟੇਕ ਉਹਦਾ ਵੀ ਵੱਧ ਜਾਂਦਾ। ਲੱਸੀ ਅਤੇ ਦਹੀਂ ਕਿੰਨਾ ਕੁ ਮਤਲਬ ਕੁਆਂਟਿਟੀ ਵਾਈਜ਼ ਦੇਖਣਾ ਚਾਹੀਦਾ ਕਿ ਮਤਲਬ ਉਹਦੇ ਵਿੱਚ ਵੀ ਕੋਈ ਫਰਕ ਨਹੀਂ ਪੈਂਦਾ ਜ਼ਿਆਦਾ?
ਨਹੀਂ, ਲੱਸੀ ਅਤੇ ਦਹੀਂ ਠੀਕ ਹੈ, ਤੁਸੀਂ ਲੈ ਸਕਦੇ ਹੋ, ਪਰ ਅੱਜ ਕੱਲ੍ਹ ਤਾਂ ਬੜੇ ਅੱਛੇ ਲਿਕੁਇਡਸ ਆ ਗਏ, ਜਿਵੇਂ ਆਪਾਂ ਕੋਕੋਨਟ ਵਾਟਰ ਲਈਏ, ਈਵਨ ਜੂਸਿਸ ਹੋ ਗਏ ਜਿਹੜੇ ਸਿਟਰਸ ਫਰੂਟ ਦੇ ਖਾਸ ਕਰ ਜਿਹੜੇ ਹੁੰਦੇ, ਨਿੰਬੂ ਦੇ ਹੁੰਦੇ ਆ, ਈਵਨ ਗੰਨੇ ਦਾ ਰਸ ਵੀ ਅੱਛਾ ਹੁੰਦਾ ਸਿਹਤ ਲਈ, ਕੋਈ ਇੰਨਾ ਮਾੜਾ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਲਿਕੁਇਡ ਦੀ ਵਰਾਇਟੀ ਬੜੀ ਹੈ, ਜਿਹੜੇ ਆਪਾਂ ਸ਼ਿਕੰਜਵੀ ਹੈ, ਜਿਹੜਾ ਆਪਾਂ ਸਿੰਪਲ ਨਿੰਬੂ ਪਾਣੀ ਕਹਿੰਦੇ ਹਾਂ, ਲੈਮਨ ਵਾਟਰ ਕਹਿੰਦੇ ਹਾਂ, ਇਹ ਚੀਜ਼ਾਂ ਵੀ ਲੈ ਸਕਦੇ ਹੋ।
ਜੀ।
ਇਹਦੇ ਨਾਲ ਵੀ ਤੁਹਾਡਾ ਲਿਕੁਇਡ ਇਨਟੇਕ ਠੀਕ ਰਹੇਗਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪਾਣੀ ਪੀਣਾ, ਤੁਸੀਂ ਕੁਛ ਵੀ ਲੈ ਸਕਦੇ ਹੋ।
ਜੀ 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 ਜੀ। ਤਾਂ ਐਟ ਲਾਸਟ ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਹੀਟ ਸਟ੍ਰੋਕ ਦੇ ਬਹੁਤ ਸਾਰੇ ਪੇਸ਼ੈਂਟਸ ਤੁਸੀਂ ਵੀ ਸੁਣਦੇ ਹੋਵੋਗੇ, ਅਸੀਂ ਵੀ ਬਹੁਤ ਸਾਰੇ ਕੇਸਿਸ ਦੇਖ ਰਹੇ ਹਾਂ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਵੇਂ ਆਪਣਾ ਬਚਾਅ ਕਰ ਸਕਦੇ ਹੋ?
ਦੇਖੋ, ਜਿਵੇਂ ਆਪਾਂ ਮੈਡੀਕਲ ਲਾਈਨ 'ਚ ਕਹਿੰਦੇ ਹਾਂ ਕਿ prevention is always better than cure.
ਜੀ।
ਜੇ ਬੰਦਾ ਆਪਣਾ ਧਿਆਨ ਹੀ ਰੱਖ ਲਏ ਤਾਂ ਸਾਨੂੰ ਫਿਰ ਕਿਸੇ ਦਵਾਈ ਦੀ ਲੋੜ ਨਹੀਂ ਹੈ, ਕਿਸੇ ਕੁਝ ਕਰਨ ਦੀ ਲੋੜ ਨਹੀਂ ਹੈ। ਇਹਦੇ ਵਿੱਚ ਕਈ ਪ੍ਰੀਵੈਂਟਿਵ ਮੈਯਰਸ ਹੁੰਦੇ ਆ, ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਜੇ ਬੰਦੇ ਨੇ ਆਪਣੀ ਡੇ ਐਕਟੀਵਿਟੀ ਜਿਹੜਾ ਟਾਈਮ ਹੈ ਉਹ ਉਸ ਤਰ੍ਹਾਂ ਰੱਖੇ ਕਿ ਜਾਂ ਤਾਂ ਅਰਲੀ ਮੋਰਨਿੰਗ ਹੋਏ ਜਾਂ ਈਵਨਿੰਗ ਹੋਏ। ਦੁਪਹਿਰ ਦੇ ਜਿਹੜੇ ਕੰਮ ਹੈ ਜੇ ਤੁਸੀਂ ਪੋਸਟਪੋਨ ਕਰ ਸਕਦੇ ਹੋ ਤਾਂ ਕਰਨ ਦੀ ਕੋਸ਼ਿਸ਼ ਕਰੋ। ਅਗਰ ਨਹੀਂ ਹੋ ਸਕਦੇ ਫਿਰ ਤਾਂ ਚਲੋ ਜੋ ਤੁਹਾਡਾ ਹੈ ਉਹ ਤਾਂ ਤੁਹਾਨੂੰ ਕਰਨਾ ਹੀ ਪੈਣਾ, ਪਰ ਅਗਰ ਅਵੋਇਡ ਕਰ ਸਕਦੇ ਹੋ ਤਾਂ ਉਹ ਤੁਸੀਂ ਟਾਈਮ ਆਪਣਾ ਅਵੋਇਡ ਕਰੋ ਕਿ ਤੁਸੀਂ ਇਨਡੋਰ ਹੀ ਰਹੋ ਉਸ ਵੇਲੇ।
ਸੈਕਿੰਡ ਥਿੰਗ, ਜਿਵੇਂ ਆਪਾਂ ਕਹਿੰਦੇ ਹਾਂ ਕਿ ਕੱਪੜੇ ਠੀਕ ਹੋਣੇ ਚਾਹੀਦੇ ਆ, ਕੋਟਨ ਕਲੋਥਸ ਪਾਓ, ਆਪਣੇ ਲੂਜ਼ ਕਲੋਥ ਲਾ ਲਓ, ਕੋਈ ਟਾਈਟ ਫਿਟਿੰਗ ਕੱਪੜੇ ਉਹ ਅਵੋਇਡ ਕਰੋ। ਤੀਸਰੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਹਾਈਡਰੇਸ਼ਨ। ਜਿਵੇਂ ਆਪਾਂ ਕਹਿੰਦੇ ਹਾਂ ਕਿ ਲਿਕੁਇਡ ਇਨਟੇਕ ਜਾਂ ਵਾਟਰ ਇਨਟੇਕ, ਜੋ ਵੀ ਆਪਾਂ ਉਹਨੂੰ ਫੋਰਮ 'ਚ ਕਹੀਏ, ਉਹ ਪ੍ਰੋਪਰ ਰੱਖੋ ਆਪਣਾ। ਖਾਸ ਕਰ ਤੁਸੀਂ ਜਦੋਂ ਆਪਣੇ ਕੋਲ ਜਾ ਰਹੇ ਹੋ, ਕਿਸੇ ਕਿਸੇ ਵੀ ਕੰਮ ਜਾ ਰਹੇ ਹੋ, ਆਪਣੀ ਵਾਟਰ ਬੋਟਲ ਆਪਣੇ ਕੋਲ ਰੱਖੋ। ਜਦੋਂ ਤੁਹਾਨੂੰ ਪਿਆਸ ਲੱਗੇ, ਤੁਸੀਂ ਪੀਓ। ਇਹ ਨਹੀਂ ਹੈ ਕਿ ਤੁਸੀਂ ਡਿਪੈਂਡੈਂਟ ਹੁੰਦੇ। ਕਈ ਵਾਰ ਬੰਦਾ ਆਲਸ ਹੀ ਕਰ ਲੈਂਦਾ ਕਿ ਚਲੋ ਜੀ, ਮੈਂ ਕਿੱਥੇ ਰੁਕ ਕੇ ਭਰਾਂਗਾ। ਉਹ ਆਪਣੀ ਵਾਟਰ ਬੋਟਲ ਹੈ, ਬੰਦਾ ਆਪਣਾ ਆਪਣਾ ਆਪ ਹੀ ਕੁਛ ਵੀ ਬਣਾ ਕੇ ਲੈ ਲੇ, ਕੁਛ ਵੀ ਉਹਦੇ 'ਚ ਘਰੋਂ ਬਣਾ ਕੇ ਲੈ ਜਾਏ, ਨਿੰਬੂ ਪਾਣੀ ਲੈ ਜਾਏ, ਕੁਛ ਵੀ ਲੈ ਜਾਏ, ਆਪਣੀ ਵਾਟਰ ਬੋਟਲ ਆਪਣੇ ਕੋਲ ਨਾਲ ਰੱਖੇ। ਸੋ ਹਾਈਡਰੇਸ਼ਨ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਚੌਥੀ ਚੀਜ਼ ਹੈ, ਜੇ ਤੁਹਾਨੂੰ ਸਿੰਪਟਮਸ ਆਉਣੇ ਸ਼ੁਰੂ ਹੋ ਰਹੇ ਆ, ਤੁਸੀਂ ਆਪਣੇ ਆਪ ਨੂੰ ਉਸੇ ਵੇਲੇ ਆਪਣਾ ਬਚਾਅ ਕਰ ਲਓ। ਤੁਸੀਂ ਆਪਣੇ ਆਪ ਹੀ, ਜਿਵੇਂ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਡਿਜ਼ੀਨੈਸ ਹੋ ਰਹੀ ਹੈ, ਕੁਝ ਪ੍ਰੋਬਲਮ ਆ ਰਹੀ ਹੈ, ਤੁਸੀਂ ਆਪਣੀ ਟੈਂਪਰੇਚਰ ਜਿਹੜਾ ਆਪਣਾ ਕੋਈ ਕਿਸੇ ਜਗ੍ਹਾ ਰੁਕ ਜਾਓ ਜਾਂ ਕਿਸੇ ਆਪਣੇ ਆਪ ਨੂੰ ਵਾਟਰ ਇਨਟੇਕ ਥੋੜ੍ਹਾ ਵਧਾ ਲਓ। ਇਹਦੇ ਨਾਲ ਤੁਸੀਂ ਆਪਣਾ ਪਰਹੇਜ਼ ਕਰ ਸਕਦੇ ਹੋ।
ਜੀ, ਇੱਕ ਸਵਾਲ ਮੇਰਾ ਰਹਿ ਗਿਆ ਲਾਸਟ ਵਿੱਚ, ਉਹ ਆਪਾਂ ਇਨਕਲੂਡ ਜ਼ਰੂਰ ਕਰਾਂਗੇ। ਚਾਹ ਜਿਹੜੀ ਹੈ, ਕਹਿ ਦਿੰਦੇ ਗਰਮੀ ਨੂੰ ਗਰਮੀ ਮਾਰਦੀ, ਤੇ ਚਾਹ ਵੀ normal routine wise?
Normally routine wise ਚਾਹ ਲਾ ਸਕਦੇ ਹੋ, ਪਰ ਇਹ ਨਹੀਂ ਕਿ ਤੁਸੀਂ, ਮੈਂ ਤੁਹਾਨੂੰ ਕਿਹਾ ਕਿ ਲਿਕੁਇਡ ਵਰਾਇਟੀ ਬੜੀ ਹੈ, ਲਿਕੁਇਡ ਤੁਸੀਂ ਚਾਹ ਵੀ ਲੈ ਸਕਦੇ ਹੋ, ਈਵਨ ਕੌਫੀ ਲੈ ਸਕਦੇ ਹੋ, ਪਰ ਇਹ ਵੀ ਕਿ ਹਰ ਚੀਜ਼ ਨੂੰ ਐਕਸੈਸ ਨਾ ਲੈ। ਹੁਣ ਜਿਵੇਂ ਇੱਕ ਦੋ ਕੱਪ ਤੇ ਚਲੋ ਠੀਕ ਹੈ, ਪਰ ਜੇ ਤੁਸੀਂ ਚਾਰ ਚਾਰ ਪੰਜ ਪੰਜ ਕੱਪ ਸੋਚੋ ਕਿ ਮੈਂ ਗਰਮੀ ਨੂੰ ਇਸ ਤਰ੍ਹਾਂ ਕਰਾਂਗਾ, ਉਹਦੇ ਨਾਲ ਕੋਈ ਹੱਲ ਨਹੀਂ ਹੋਣਾ। ਅੱਜ ਕੱਲ੍ਹ ਤਾਂ ਸਾਡੇ ਕੋਲ ਬੜੇ ਅੱਛੇ ਆਪਸ਼ਨਸ ਆ ਗਏ ਹੈ, ਖਾਸ ਕਰ ਜਿਵੇਂ ਆਪਣੇ ਇਹ ਜਿਹੜੇ ਆਪਣੇ ਕੋਕੋਨਟ ਵਾਟਰ ਹੋ ਗਿਆ, ਈਵਨ ਜੂਸਿਸ ਜਿਵੇਂ ਮੈਂ ਤੁਹਾਨੂੰ ਦੱਸਿਆ, ਸ਼ੂਗਰ ਕੇਨ ਦਾ ਜਿਹੜਾ ਜੂਸ ਹੁੰਦਾ। ਇਹਦੇ ਇਲਾਵਾ ਤੁਸੀਂ ਅਗਰ ਤੁਹਾਨੂੰ ਅੱਜ ਕੱਲ੍ਹ ਤਾਂ ਫਰੂਟਸ ਵੀ ਬੜੇ ਅੱਛੇ ਆ ਗਏ, ਵਾਟਰਮੈਲਨ ਹੁੰਦੇ ਇਹਨਾਂ 'ਚ ਬੜਾ ਹਾਈ ਵਾਟਰ ਕੰਟੈਂਟ ਹੁੰਦਾ, ਤੁਸੀਂ ਇਹ ਲੈ ਸਕਦੇ ਹੋ। ਖੀਰੇ ਬੜੇ ਅੱਛੇ ਆ, ਉਹਨਾਂ 'ਚ ਬਹੁਤ ਵਾਟਰ ਕੰਟੈਂਟ ਹੁੰਦਾ। ਇਹ ਚੀਜ਼ਾਂ ਤੁਹਾਨੂੰ ਹਾਈਡਰੇਟ ਕਰਕੇ ਰੱਖਦੀਆਂ। ਈਵਨ ਸਿਟਰਸ ਫਰੂਟਸ ਜਿਵੇਂ ਆਪਣੇ ਔਰੇਂਜਿਸ ਹੋ ਗਏ, ਲੈਮਨਸ ਹੋ ਗਏ, ਲਾਈਮ ਹੋ ਗਏ, ਇਹ ਚੀਜ਼ਾਂ ਵੀ ਤੁਸੀਂ ਆਪਣੀ ਡਾਈਟ 'ਚ ਇੰਕਲੂਡ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ।
ਬਸ ਉਹ ਡੀਹਾਈਡਰੇਸ਼ਨ ਜਿਹੜੀ ਬੋਡੀ
ਡੀਹਾਈਡਰੇਸ਼ਨ ਸਭ ਤੋਂ ਜਿਹੜੀ ਇਹ ਸਾਰੀ ਕੰਪਲਿਕੇਸ਼ਨਸ ਆਉਂਦੀਆਂ ਹੀਟ ਸਟ੍ਰੋਕ ਦੇ ਉਸ ਵੇਲੇ ਆਉਂਦਾ ਜਦੋਂ ਤੁਹਾਡਾ ਬੋਡੀ ਟੈਂਪਰੇਚਰ 105 ਡਿਗਰੀ ਤੱਕ ਉੱਪਰ ਚੱਲ ਜਾਂਦਾ ਅਤੇ ਤੁਹਾਡੀ ਬੋਡੀ ਜਿਹੜੀ ਉਹਦੀ ਟੈਂਪਰੇਚਰ ਸੈਂਟਰ ਉਹਦਾ ਰੈਗੂਲੇਸ਼ਨ ਖਰਾਬ ਹੋ ਜਾਂਦੀ ਹੈ। ਜੇ ਤੁਸੀਂ ਆਪਣੀ ਬੋਡੀ ਨੂੰ ਟੈਂਪਰੇਚਰ ਨੂੰ ਪਹਿਲੇ ਇੱਕ ਤਾਂ ਰੋਕਣਾ ਪੈਣਾ ਤੁਹਾਨੂੰ ਉੱਪਰ ਰਾਈਜ਼ ਕਰਨ ਤੋਂ, ਦੂਸਰਾ ਤੁਸੀਂ ਆਪਣੀ ਬੋਡੀ ਆਪਣੀ ਹਾਈਡਰੇਸ਼ਨ ਪ੍ਰੋਪਰ ਰੱਖੋ, ਉਹਦੇ ਨਾਲ ਤੁਹਾਨੂੰ ਇਹ ਕੰਪਲਿਕੇਸ਼ਨਸ ਦੇ ਚਾਂਸਸ ਬਹੁਤ ਘੱਟ ਜਾਂਦੇ।
ਤਾਂ ਡਾਕਟਰ, ਕਿਹੜੇ ਜਿਹੜੇ ਪੇਸ਼ੈਂਟਸ ਨੇ ਹੀਟ ਸਟ੍ਰੋਕ ਦੇ ਜ਼ਿਆਦਾਤਰ ਇਫੈਕਟਿਵ ਹੋ ਸਕਦੇ ਨੇ, ਕਿਹੜੀ ਏਜ ਹੈ ਜਿਹੜੀ ਕਿ ਧਿਆਨ ਰੱਖਣ ਵਾਲੀ ਹੋਵੇ?
ਦੇਖੋ, ਇਹਦੇ ਵਿੱਚ ਜਿਵੇਂ ਆਪਾਂ ਮਿਡਲ ਏਜ, ਉਹ ਉਹਨਾਂ ਨੂੰ ਵੀ ਐਕਸਪੋਜ਼ਰ, ਜਿਹੜੇ ਬਾਹਰ ਜ਼ਿਆਦਾ ਐਕਟੀਵਿਟੀ ਕਰਦੇ ਆ, ਫਿਜ਼ੀਕਲ, ਜਿਨ੍ਹਾਂ ਦੀ ਬਾਹਰ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਹੈ ਦੁਪਹਿਰ ਦੇ ਟਾਈਮ 'ਤੇ, ਇੱਕ ਤਾਂ ਉਹ ਜ਼ਿਆਦਾ ਉਹਨਾਂ ਨੂੰ ਡਰ ਹੁੰਦਾ ਹੀਟ ਸਟ੍ਰੋਕ ਦੇ ਐਕਸਪੋਜ਼ਰ ਦਾ। ਦੂਸਰਾ ਅਸੀਂ ਇਹ ਵੀ ਦੇਖਿਆ ਕਿ ਬੱਚਿਆਂ 'ਚ ਅਤੇ ਜਿਹੜੇ ਐਲਡਰਲੀ ਬੰਦੇ ਹੁੰਦੇ ਆ, ਉਹਨਾਂ 'ਚ ਵੀ ਇਹ ਕਾਫੀ ਚਾਂਸਸ ਹੁੰਦੇ ਆ। ਇਹਨਾਂ 'ਚ ਇਸ ਲਈ ਇਸ਼ੂ ਆਉਂਦਾ ਕਿਉਂਕਿ ਦੋਵਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ। ਦੂਸਰਾ, ਦੋਨੋਂ ਥੋੜ੍ਹਾ ਕਨਵੇ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਗਰਮੀ ਲੱਗ ਰਹੀ ਹੈ। ਅਸੀਂ ਕਈ ਐਲਡਰਲੀ ਲੋਕ ਦੇਖੇ ਜਿਹੜੇ ਵਿਚਾਰੇ ਕਮਰੇ 'ਚ ਬੈਠੇ, ਜਿੱਥੇ ਸਿਰਫ ਇੱਕ ਪੱਖਾ ਚੱਲਦਾ ਹੈ, ਗਰਮੀ ਇੰਨੀ ਹੁੰਦੀ ਹੈ, ਉਹਨਾਂ ਨੂੰ ਪਤਾ ਨਹੀਂ ਚੱਲਦਾ ਉਹਨਾਂ ਦਾ ਬੋਡੀ ਟੈਂਪਰੇਚਰ ਵਧੀ ਜਾ ਰਿਹਾ। ਹਾਈਡਰੇਸ਼ਨ ਵੀ ਉਹਨਾਂ ਦੀ ਇੰਨੀ ਪ੍ਰੋਪਰ ਨਹੀਂ ਹੁੰਦੀ। ਜਿਵੇਂ ਤੁਸੀਂ ਆਪਾਂ ਦੇਖੇ, ਬੱਚਾ ਕਿਹੜਾ ਕਹਿ ਸਕਦਾ ਕਿ ਮੈਨੂੰ ਪਿਆਸ ਲੱਗੀ ਹੈ, ਜਾਂ ਵੱਡਾ ਵੀ ਇਸ ਤਰ੍ਹਾਂ ਹੀ ਇਗਨੋਰ ਕਰ ਦਿੰਦੇ ਆ ਸਿੰਪਟਮਸ। ਇਸ ਲਈ ਇਹ ਸਾਰੇ ਏਜ ਗਰੁੱਪ 'ਤੇ ਸਾਰੇ ਸਾਨੂੰ ਮਤਲਬ ਇਫੈਕਟ ਹੋ ਸਕਦੇ ਆ, ਪਰ ਇਹ ਐਲਡਰਲੀ ਅਤੇ ਜਿਹੜੇ ਬੱਚੇ ਆ, ਇਹਨਾਂ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ।
ਇਹਨਾਂ ਨੂੰ ਜਿਵੇਂ ਪਾਣੀ ਦੀ ਇਨਟੇਕ ਦਾ ਵੀ ਧਿਆਨ ਰੱਖਣਾ ਪਏਗਾ ਨਾਲ ਦੇ ਨਾਲ।
ਇਹਨਾਂ ਨੂੰ ਪਾਣੀ ਦੀ ਇਨਟੇਕ ਦਾ ਧਿਆਨ ਰੱਖਣਾ ਚਾਹੀਦਾ। ਦੂਸਰਾ, ਇਹਨਾਂ ਨੂੰ ਇਹ ਵੀ ਧਿਆਨ ਰੱਖਣਾ, ਹੁਣ ਕੋਈ ਛੋਟੇ ਬੱਚੇ ਆ, ਉਹਨੂੰ ਗਰਮ ਕੱਪੜੇ ਪਵਾ ਕੇ ਤੁਸੀਂ ਬਿਠਾ ਤਾ ਗਰਮੀ 'ਚ, ਫਿਰ ਉਹ ਵਿਚਾਰਾ ਤਾਂ ਕਿਹੜਾ ਦੱਸੇਗਾ ਕਿ ਮੈਨੂੰ ਗਰਮੀ ਲੱਗ ਰਹੀ ਹੈ? ਉਹ ਤਾਂ ਤੁਹਾਨੂੰ ਆਪਣਾ ਆਪ ਉਹਨੂੰ ਅੱਛੇ ਕੂਲ ਟੈਂਪਰੇਚਰ 'ਚ ਰੱਖੋ ਮੌਸਮ ਦੇ ਹਿਸਾਬ ਨਾਲ। ਹਾਂ, ਇਹ ਸਾਰਾ ਧਿਆਨ ਰੱਖਣਾ।
Thank you so much, doctor. ਤਾਂ ਇਹ ਸੀ ਸਾਡੇ ਨਾਲ ਡਾਕਟਰ ਅਮਿਤ ਬੈਰੀ, ਜਿਨ੍ਹਾਂ ਨੇ ਕਿ ਬਹੁਤ ਸੋਹਣੇ ਤਰੀਕੇ ਨਾਲ ਦੱਸਤਾ ਕਿਵੇਂ ਤੁਸੀਂ ਗਰਮੀ ਦੇ ਵਿੱਚ ਆਪਣੀ ਬਾਡੀ ਦਾ ਧਿਆਨ ਰੱਖ ਕੇ ਆਪਣਾ ਬਚਾਓ ਕਰ ਸਕਦੇ ਹੋ, ਕਿਉਂਕਿ ਇਸ ਵੇਲੇ ਜਿਹੜਾ ਵੈਦਰ ਐਕਸਪਰਟਸ ਦੇ ਵੱਲੋਂ ਵੀ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਹੀਟ ਵੇਵਸ ਜਿਹੜੀਆਂ ਨੇ ਉਹ ਔਰੇਂਜ ਅਲਰਟ ਤੇ ਚੱਲ ਰਹੀਆਂ ਨੇ। 16 ਮਈ ਤੋਂ ਲੈ ਕੇ ਆਉਣ ਵਾਲੇ ਕਈ ਦਿਨਾਂ ਤੱਕ ਇਸੇ ਤਰੀਕੇ ਦੇ ਨਾਲ ਲੋਕਾਂ ਨੂੰ ਗਰਮੀ ਦੇ ਨਾਲ ਪਰੇਸ਼ਾਨੀ ਆ ਸਕਦੀ ਹੈ, ਪਰ ਖਾਣ ਪੀਣ ਦੇ ਕਈ ਸਹੀ ਤਰੀਕੇ ਜਿਹੜੇ ਕਿ ਤੁਹਾਨੂੰ ਇਸ ਗਰਮੀ ਤੋਂ ਬਚਾ ਸਕਦੇ ਨੇ। ਹੋਰ ਵੀ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।